ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨਦੀਪ ਖੁਰਮੀ ਹਿੰਮਤਪੁਰਾ। ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਪੰਜ ਦਰਿਆ ਸਕਾਟਲੈਂਡ ਦੇ ਮੰਚ ਰਾਹੀਂ ਅਸੀਂ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਰਹਿੰਦੇ ਹਾਂ। ਅਸੀਂ ਬੜੇ ਭਾਗਾਂ ਵਾਲੇ ਹਾਂ, ਬੜੇ ਮਾਣ ਮੱਤੇ ਮਹਿਸੂਸ ਕਰਦੇ ਹਾਂ ਕਿ ਸਾਡੇ ਜਿੱਧਰ ਨੂੰ ਵੀ ਜਾਈਦਾ ਕਿ ਮਿੱਤਰ ਪਿਆਰੇ ਅੱਗੇ ਬੈਠੇ ਹੁੰਦੇ ਆ। ਅੱਜ ਸਾਡਾ ਜਿਹੜਾ ਪੈਰ ਉੱਠਿਆ ਸੀ ਏਅਰ ਵੱਲ ਨੂੰ, ਏਅਰ ਬੀਚ ਵੱਲ ਨੂੰ, ਤੇ ਜਦੋਂ ਅਸੀਂ ਇੱਧਰ ਨੂੰ ਆਉਣੇ ਆ ਤੇ ਸਾਨੂੰ ਸਾਰਿਆਂ ਤੋਂ ਪਹਿਲਾਂ ਇਸ ਗੱਲ ਦਾ ਪੱਕਾ ਹੀ ਆਪਣੇ ਆਪ ਤੇ ਮਾਣ ਹੁੰਦਾ ਕਿ ਉੱਥੇ ਸਾਡੇ ਮਿੱਤਰ ਬੈਠੇ ਆ। ਏਅਰ ਬੀਚ ਦੇ ਉੱਪਰ ਇੱਕ ਹੋਟਲ ਆ, ਸਾਰਿਆਂ ਨੇ ਦੇਖਿਆ ਹੋਣਾ, ਹੋਰਾਈਜ਼ਨ। ਉਸ ਹੋਟਲ ਦੇ ਵਿੱਚ ਸਾਡੇ ਵੀਰ ਜਸਵਿੰਦਰ ਜੀ ਤੇ ਸੁਮਿਤ ਸ਼ਰਮਾ ਹਰ ਵੇਲੇ ਹਾਜ਼ਰ ਮਿਲਦੇ ਆ। ਤੇ ਅੱਜ ਅਸੀਂ ਇੱਥੇ ਜਿਹੜਾ ਏਅਰ ਆਏ ਤੇ ਹੋਰਾਈਜ਼ਨ ਦੇ ਵਿੱਚ ਨਾ ਆਈਏ, ਇੱਥੋਂ ਦਾ ਦਾਣਾ ਪਾਣੀ ਨਾ ਛਕੀਏ, ਹੋ ਹੀ ਨਹੀਂ ਸਕਦਾ, ਸਾਡਾ ਆਪਣਾ ਇਹ। ਤੇ ਮੈਂ ਜਸਵਿੰਦਰ ਬਾਈ ਜੀ ਦੇ ਨਾਲ ਗੱਲ ਕਰਦੇ ਕਰਦੇ ਮੈਂ ਕਿਹਾ ਵੀ ਹੋਰਾਈਜ਼ਨ ਦੀ ਜਿਹੜੀ ਇਸ ਲੋਕੇਸ਼ਨ ਤੇ ਖੜ੍ਹੇ ਤੇ ਇਹਦੇ ਨੇੜੇ ਨੇੜੇ ਜਿਹੜੀਆਂ ਐਕਟੀਵਿਟੀਜ਼ ਹੁੰਦੀਆਂ ਵੀ ਉਹਦੇ ਬਾਰੇ ਤੁਹਾਡੇ ਨਾਲ ਸਾਂਝ ਪਾਉਣੇ ਆ ਕਿ ਜਿਹੜੇ ਸਾਡੇ ਦੋਸਤ ਮਿੱਤਰ ਗਲਾਸਗੋ ਜਾਂ ਸਕਾਟਲੈਂਡ ਹੋਰ ਕਿਤੇ ਵੱਸਦੇ ਆ, ਉਹਨਾਂ ਨੂੰ ਉਹਨਾਂ ਚੀਜ਼ਾਂ ਬਾਰੇ ਪਤਾ ਨਹੀਂ। ਜਸਵਿੰਦਰ ਬਾਈ, ਪਹਿਲਾਂ ਤਾਂ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਤੁਸੀਂ ਇੰਨੇ ਸੋਹਣੀ ਲੋਕੇਸ਼ਨ ਤੇ ਬੈਠੇ ਹੋ, ਇੰਨੇ ਪਿਆਰੇ ਥਾਂ ਤੇ ਬੈਠੇ ਹੋ।
ਬਿਲਕੁਲ।
ਮੈਂ ਕਹਿੰਦਾ ਵੀ ਜਿਹੜਾ ਬੰਦਾ ਇੱਥੇ ਕੁ ਜਾ ਕੇ ਵਸ ਜੇ, ਵੈਸੇ ਹੀ ਉਮਰ ਵਧਾ ਜਾਂਦਾ ਆਪਦੀ।
ਬਿਲਕੁਲ ਜੀ, ਫਰੈਸ਼ ਹਵਾ ਦੇਖੋ।
ਹੈ ਨਾ?
ਆਕਸੀਜਨ ਫਰੈਸ਼, ਹਾਂ ਜੀ। ਤੇ ਨਜ਼ਾਰੇ ਆ ਜੀ।
ਏਅਰ ਦੇ ਵਿੱਚ ਦੋ ਚੀਜ਼ਾਂ ਮੇਰੇ ਹੁਣ ਤੱਕ ਸੁਣਨ ਤੇ ਆਈਆਂ। ਇੱਕ ਤਾਂ ਕਹਿੰਦੇ ਵੀ ਇੱਥੇ ਜਿਹੜੀ ਇੰਗਲੈਂਡ ਵਾਲੇ ਪਾਸਿਓਂ ਵੀ, ਹੈ ਨਾ, ਇੱਕ ਦੌੜ, ਸਾਈਕਲਾਂ ਵਾਲੇ ਆਉਂਦੇ ਆ, ਸਾਈਕਲਿਸਟ ਆਉਂਦੇ ਆ, ਚੇਜ਼ ਦਾ ਸਨ, ਵੀ ਸੂਰਜ ਦਾ ਪਿੱਛਾ ਕਰਦੇ ਕਰਦੇ ਇੱਧਰ ਨੂੰ ਆਉਂਦੇ ਆ, ਹੈ ਨਾ?
ਨਿਊਕਾਸਲ ਤੋਂ ਆਉਂਦੇ ਆ।
ਜੀ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਹੜੀ ਇੱਥੇ ਉਹ ਇਵੈਂਟ ਹੁੰਦੀ ਆ?
ਹਾਂਜੀ, ਉਹ ਜਿਹੜੀ ਹਰ ਸਾਲ ਹੁੰਦੀ ਆ ਜੀ, ਉਹ ਨਿਊਕਾਸਲ ਤੇ ਜਦੋਂ ਸੂਰਜ ਉੱਥੋਂ ਚੜ੍ਹਦਾ ਆ, ਜੀ। ਉੱਥੋਂ ਸੂਰਜ ਚੜ੍ਹਨ ਦੇ ਨਾਲ ਨਾਲ ਉਹ ਪਹਾੜੀ ਦੇ ਨਾਲ ਨਾਲ ਹੁੰਦੇ ਹੋਏ ਜਿੱਧਰ ਸਾਈਕਲ ਰੂਟ ਆ, ਉਹਦੇ ਨਾਲ ਆਉਂਦੇ ਉਹ। ਜੀ। ਤੇ ਇੱਥੇ ਆ ਕੇ ਸੂਰਜ ਛਿਪਦਾ ਜਦੋਂ ਇੱਥੇ ਪਹੁੰਚਣ ਦਾ ਉਹਨਾਂ ਦਾ ਟਾਈਮ ਹੁੰਦਾ। ਜੀ। ਤੇ ਉਹ ਜਦੋਂ ਆਉਂਦੇ ਆ, ਉਹ ਤਕਰੀਬਨ 2-4 ਹਜ਼ਾਰ ਹੁੰਦੇ ਆ। ਜੀ। ਜਿੱਦਾਂ ਲੋਕ, ਉਹਨੇ ਸਾਰੇ ਏਅਰ ਦੇ ਹੋਟਲ ਬੁੱਕ ਕੀਤੇ ਹੁੰਦੇ ਆ। ਅੱਛਾ। ਤੇ ਇੱਥੇ ਏਅਰ ਬੀਚ ਦੇ ਜਿਹੜੇ ਲੋਕਲ ਅਥਾਰਟੀ ਆ, ਉਹ ਉਹਨਾਂ ਦਾ ਸਵਾਗਤ ਕਰਨ ਲਈ ਖੜ੍ਹੇ ਹੁੰਦੇ ਆ। ਜੀ, ਜੀ। ਐਂਬੂਲੈਂਸ ਵਾਲੇ ਖੜ੍ਹੇ ਹੁੰਦੇ ਆ, ਲੋਕ ਆਪੋ ਆਪਣੇ ਜਿਹੜੇ ਕੋਈ ਉਹਨਾਂ ਨੂੰ ਫੂਡ ਦੇਣ ਲਈ ਖੜ੍ਹੇ ਹੁੰਦੇ ਆ, ਕੋਈ ਡਰਿੰਕ ਦੇਣ ਲਈ ਖੜ੍ਹੇ ਹੁੰਦੇ ਆ। ਜੀ। ਉਹਨਾਂ ਦਾ ਵਾਰਮ welcome ਲਈ ਇੱਥੇ ਬਹੁਤ ਸਾਰਾ ਭਰਿਆ ਹੁੰਦਾ। ਅੱਛਾ। ਤੇ ਉਹ ਜਿੱਦਾਂ ਉਹਨਾਂ ਦੇ ਵਿੱਚ ਖਾਸੀਅਤ ਇਹ ਆ ਕਿ ਉਹਨਾਂ ਵਿੱਚ ਯੰਗ ਵੀ ਹੁੰਦੇ ਬਹੁਤ, ਜੀ। ਬਜ਼ੁਰਗ ਵੀ ਹੁੰਦੇ ਆ। ਜੀ। 70 ਸਾਲ ਦੇ, ਤੁਸੀਂ ਬਲੀਵ ਨਹੀਂ ਕਰਨਾ ਭਾਜੀ, 70 ਸਾਲ ਦੇ ਬਜ਼ੁਰਗ ਨਿਊਕਾਸਲ ਤੋਂ ਸਾਈਕਲ ਚਲਾ ਕੇ ਇੱਥੇ ਆ ਜਾਣ।
ਕਿਆ ਮੈਂ ਸਾਡੇ ਦਰਸ਼ਕਾਂ ਨੂੰ ਜਾਂ ਸਾਡੇ ਭਾਈਚਾਰੇ ਦੇ ਸੱਜਣਾਂ ਨੂੰ ਦੱਸ ਦੇਵਾਂ, ਹਾਂਜੀ, ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਇਵੈਂਟ ਹੁੰਦੀ ਆ, ਜਿਹਨੂੰ ਅਸੀਂ ਗੈਰ ਭਾਰਤੀ ਵੀ ਕਹਿ ਲਈਏ, ਲੋਕ ਕਰਦੇ ਆ, ਤਾਂ ਸਾਡੀ ਸ਼ਮੂਲੀਅਤ ਬਹੁਤ ਘੱਟ ਹੁੰਦੀ ਆ, ਜਾਂ ਤਾਂ ਹੁੰਦੀ ਕੋਈ ਨਹੀਂ।
ਤੇ ਕਿਆ ਬਾਤ ਹੈ ਉਹਨਾਂ ਦੀ।
ਪਰ ਮੈਂ ਬੜੇ ਮਾਣ ਨਾਲ ਕਹਿ ਰਿਹਾ ਕਿ ਪਿਛਲੇ ਸਾਲ ਵੀ ਜਦੋਂ ਮੈਂ ਇਸ ਇਵੈਂਟ ਦੇ ਵਿੱਚ ਸ਼ਾਮਲ ਹੋਣ ਲਈ ਇੱਥੇ ਪਹੁੰਚਿਆ ਸੀ ਤੇ ਮੈਂ ਬੜੇ ਮਾਣ ਨਾਲ ਕਹਿਣਾ ਕਿ ਜਸਵਿੰਦਰ ਵੀਰ ਜੀ ਤੇ ਸੁਮਿਤ ਸ਼ਰਮਾ, ਜਿਹੜੀ ਇਹਨਾਂ ਦੀ ਟੀਮ ਆ ਹੋਟਲ ਦੀ, ਹੋਰਾਈਜ਼ਨ ਦੀ, ਉਹਨਾਂ ਵੱਲੋਂ ਉਹਨਾਂ ਲੋਕਾਂ ਨੂੰ ਬਹੁਤ ਹੀ ਜੋਸ਼ੀਲਾ ਸਵਾਗਤ ਕੀਤਾ ਗਿਆ ਸੀ।
ਤੇ ਇਹ ਬਹੁਤ ਟਾਵੀਆਂ ਗੱਲਾਂ ਈ ਹੁੰਦੀਆਂ, ਕਿਉਂਕਿ ਜੇ ਤੁਸੀਂ ਕਿਸੇ ਭਾਈਚਾਰੇ ਦੇ ਵਿੱਚ ਵਿਚਰਦੇ ਹੋ ਤਾਂ ਉਹਦੇ ਵਰਗਾ ਜਾਂ ਉਹਨਾਂ ਦੇ ਨਾਲ ਵਿਚਰਨਾ, ਇਹ ਵੀ ਇੱਕ ਵੱਡੀ ਖਾਸੀਅਤ ਹੁੰਦੀ ਹੈ। ਮੈਂ ਤੁਹਾਡੇ, ਯਾਨੀ ਕਿ ਸਾਡੇ ਭਾਈਚਾਰੇ ਵੱਲੋਂ ਤੁਹਾਨੂੰ, ਮੈਂ ਕਹਿੰਦਾ ਵੀ ਇਹਦੇ ਲਈ ਮੈਂ ਧੰਨਵਾਦ ਕਰਦਾ।
ਜੀ, ਸ਼ੁਕਰੀਆ ਜੀ।
ਕਿਉਂਕਿ ਇੱਕ ਰਾਜਦੂਤ ਬਣਨ ਵਾਲੀ ਗੱਲ ਹੁੰਦੀ ਆ ਕਿਸੇ, ਹੈ ਨਾ, ਕਰਨ ਲਈ। ਤੇ ਦੂਜੀ ਗੱਲ, ਇੱਥੇ ਇੱਕ ਏਅਰ ਸ਼ੋਅ ਹੁੰਦਾ ਜਿਹਦੇ ਕਰਕੇ ਏਅਰ ਆ ਜਿਹੜਾ ਪ੍ਰਸਿੱਧ ਹੈ।
ਜੀ।
ਉਹਦੇ ਬਾਰੇ ਕੀ ਕੀ ਹੈ?
ਉਹ ਪਹਿਲਾਂ ਕੋਵਿਡ ਤੋਂ ਪਹਿਲਾਂ ਉਹ ਹੁੰਦਾ ਹੁੰਦਾ ਸੀ, ਕੋਵਿਡ ਕਰਕੇ ਬੰਦ ਹੋ ਗਿਆ ਸੀਗਾ ਉਹ। ਜੀ। ਉਦੋਂ ਬਾਅਦ ਫੇਰ ਰੀਸਟਾਰਟ ਹੋਇਆ ਉਹ।
ਕੀ ਹੁੰਦਾ ਉਹਦੇ ਵਿੱਚ?
ਅਮਰੀਕਾ ਤੋਂ ਪਲੇਨ ਆਉਂਦੇ ਆ। ਜੀ। ਉਹ ਦੂਸਰੇ ਪਲੇਨ ਹੁੰਦੇ, ਏਅਰ ਸ਼ੋਅ ਵਾਲੇ, ਵਾਰ ਵਾਲੇ ਵੀ ਹੁੰਦੇ ਆ। ਜੀ। ਤਕਰੀਬਨ 25 ਤੋਂ 30 ਤਰ੍ਹਾਂ ਦੇ ਪਲੇਨ ਹੁੰਦੇ ਆ। ਅੱਛਾ। ਤੇ ਉਹ ਜਿੱਦਾਂ ਆਪੋ ਆਪਣਾ ਵੱਖਰਾ ਵੱਖਰਾ ਸ਼ੋਅ ਕਰਦੇ ਆ ਸਮੁੰਦਰ ਦੇ ਉੱਪਰ ਦੀ। ਜੀ। ਤੇ ਉਡਾਰੀਆਂ ਮਾਰਦੇ ਆ ਤੇ ਲੋਕ ਇੱਥੇ, ਲੋਕਾਂ ਦਾ ਹਜੂਮ ਹੁੰਦਾ ਬਹੁਤ ਜ਼ਿਆਦਾ। ਤੇ ਇੱਥੇ ਜਾਣੀ ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦਾ।
ਮਤਲਬ ਵੀ ਬੱਚਿਆਂ ਦੀਆਂ ਰਾਈਡਜ਼ ਵਗੈਰਾ ਵੀ ਲੱਗਿਆ ਹੁੰਦਾ, ਮੇਲਾ ਹੁੰਦਾ ਪੂਰਾ, ਹੈ ਨਾ?
ਪੂਰਾ ਮੇਲਾ ਹੁੰਦਾ। ਇਹ ਸਾਰਾ ਬੰਦ ਕੀਤਾ ਹੁੰਦਾ ਕੌਂਸਲ ਨੇ। ਜੀ। ਤੇ ਇੱਥੇ ਜਿਹੜੀ ਰੋਡ ਤੇ ਕੋਈ ਨਹੀਂ, ਕਾਰ ਨਹੀਂ ਆ ਸਕਦੀ ਤੇ ਸਾਰੇ ਲੋਕ ਇੱਥੇ ਭਰੇ ਹੁੰਦੇ ਆ ਤੇ ਮੇਲਾ ਵੀ ਲੱਗਿਆ ਹੁੰਦਾ। ਜੀ। ਸਟਾਲ ਬਹੁਤ ਲੱਗੇ ਹੁੰਦੇ ਆ। ਜੀ। ਤੇ ਬਹੁਤ ਦੂਰੋਂ ਦੂਰੋਂ ਲੋਕ, ਐਸੇ ਵੈਸੇ ਸਾਡੇ ਲੋਕ ਬਹੁਤ ਘੱਟ ਨਿਕਲਦੇ ਆ ਏਅਰ ਵੱਲ ਨੂੰ। ਜੀ। ਉਹਨਾਂ ਨੂੰ ਆ ਕੇ ਦੇਖਣਾ ਚਾਹੀਦਾ ਜਦੋਂ ਏਅਰ ਸ਼ੋਅ ਹੁੰਦਾ। ਜੀ। ਹੁਣ ਹੋਣ ਵਾਲਾ ਹੀ ਆ ਜੂਨ ਦੇ ਵਿੱਚ ਮੇਰਾ ਖਿਆਲ। ਜੀ। ਐਗਜ਼ੈਕਟ ਡੇਟ ਦਾ ਤਾਂ ਮੈਨੂੰ ਪਤਾ ਨਹੀਂ ਹਜੇ, ਜੀ। ਪਰ ਆਉਣ ਵਾਲਾ ਹੀ ਆ।
ਪਰ ਸਾਡੇ ਮਿੱਤਰ ਜਸਵਿੰਦਰ ਵੀਰ ਜੀ ਤੇ ਸੁਮਿਤ ਸ਼ਰਮਾ, ਇਹਨਾਂ ਦੀ ਖੁੱਲ੍ਹੀ ਛੁੱਟੀ ਆ ਤੇ ਖੁੱਲ੍ਹਾ ਸੱਦਾ ਵੀ ਆ। ਕਹਿੰਦੇ ਵੀ ਜਦੋਂ ਵੀ ਤੁਸੀਂ ਏਅਰ ਵੱਲ ਨੂੰ ਆਉਣੇ ਆ, ਏਅਰ ਬੀਚ ਵੱਲ ਨੂੰ ਆਉਣੇ ਆ, ਜੀ, ਜੀ। ਤਾਂ ਆਪਦੀ ਗੱਡੀ ਦਾ ਸਟੀਅਰਿੰਗ ਇੱਧਰ ਨੂੰ ਮੋੜੋ, ਨਾਲੇ ਚਾਹ ਪੀ ਕੇ ਜਾਇਓ। ਮੈਂ ਇਹਦੇ ਲਈ ਵੀ ਤੁਹਾਡਾ ਧੰਨਵਾਦ ਕਰਦਾ।
Thank you, thank you. ਇਹ ਕੁਦਰਤ ਦਾ ਨਜ਼ਾਰਾ ਜੀ, ਦੇਖੋ, ਨੈਚੁਰਲ ਆ। ਹਾਂ। ਬੀਚ ਆ, ਪਹਾੜੀ ਆ ਤੇ ਫਰੈਸ਼ ਹਵਾ ਆ। ਜਦੋਂ ਤੁਸੀਂ ਕਿਤੇ ਸਵੇਰੇ ਸਵੇਰੇ ਇੱਧਰ ਨੂੰ ਆਓ, ਜੀ। ਪਹਿਲਾਂ ਤਾਂ ਇਸ ਕੰਢੇ ਤੇ ਸੈਰ ਕਰੋ, ਹਾਂ। ਅੱਧਾ ਘੰਟਾ, ਘੰਟਾ, ਜੀ। ਤੇ ਸਾਡੇ ਕੋਲ ਫ੍ਰੀ ਕੌਫੀ ਪੀ ਕੇ ਜਾਓ।
ਕਿਆ ਬਾਤ।
ਅਸੀਂ ਰੋਲ ਵੀ ਜਾਂ ਬ੍ਰੈਡ ਵੀ ਜਾਂ ਜੋ ਵੀ ਹੋਊਗਾ ਅਸੀਂ ਫ੍ਰੀ ਖਿਲਾਵਾਂਗੇ ਜੀ।
ਜੀ, ਜੀ, ਜੀ। ਇਹ ਵੀ ਇੱਕ ਵੱਡੀ ਗੱਲ ਆ ਨਾ,
ਸਾਡੇ ਪੰਜਾਬੀ ਭਾਈਚਾਰੇ ਲਈ ਸਪੈਸ਼ਲੀ ਜਿੱਦਾਂ।
ਬਿਲਕੁਲ।
ਤੇ ਅਸੀਂ ਤਾਂ ਉਡੀਕਦੇ ਰਹਿੰਦੇ ਹਾਂ, ਜਿੱਦਾਂ ਆਪਾਂ ਪ੍ਰਾਹੁਣਿਆਂ ਨੂੰ ਉਡੀਕਦੇ ਰਹੀਦਾ ਬਈ ਪ੍ਰਾਹੁਣੇ ਆਉਣਗੇ ਕਦੋਂ। ਤੇ ਅਸੀਂ ਤਾਂ ਗਲਾਸਗੋ ਤੋਂ ਉਡੀਕਦੇ ਰਹੀਦਾ ਵੀ ਕੋਈ ਨਾ ਕੋਈ ਬੰਦਾ ਆਵੇ ਭਾਈ।
Thank you ਜੀ। ਬਹੁਤ ਬਹੁਤ ਮਿਹਰਬਾਨੀ।
Thank you ਜੀ, ਤੁਹਾਡਾ ਸ਼ੁਕਰੀਆ
ਸੋ ਬਹੁਤ ਬਹੁਤ। ਦੋਸਤੋ, ਇਹ ਸਨ ਸਾਡੇ ਵੀਰ ਜਸਵਿੰਦਰ ਜੀ ਤੇ ਸੁਮਿਤ ਸ਼ਰਮਾ, ਉਹ ਕੈਮਰੇ ਤੋਂ ਬਾਹਰ ਆ, ਜਿਨ੍ਹਾਂ ਦਾ ਇੱਥੇ ਹੋਰਾਈਜ਼ਨ ਨਾਂ ਦਾ ਹੋਟਲ ਆ ਏਅਰ ਬੀਚ ਦੇ ਉੱਪਰ। ਤੇ ਮੈਂ ਬੜੇ ਮਾਣ ਨਾਲ ਕਹਿਣਾ ਕਿ ਜਦੋਂ ਵੀ ਭਾਈਚਾਰੇ ਦੇ ਵਿੱਚ ਕੋਈ ਗਤੀਵਿਧੀ ਹੁੰਦੀ ਆ, ਚਾਹੇ ਉਹ ਸਾਹਿਤਕ ਹੋਵੇ, ਸੱਭਿਆਚਾਰਕ ਹੋਵੇ, ਖਾਸ ਤੌਰ ਤੇ ਜਦੋਂ ਵੀ ਕੋਈ ਪੰਜ ਦਰਿਆ ਵੱਲੋਂ ਇਹੋ ਜਿਹੀ ਕੋਈ ਗੱਲ ਵਿੱਢੀ ਜਾਂਦੀ ਆ, ਤਾਂ ਇਹ ਜੋੜੀ ਸਾਡੇ ਨਾਲ ਹਮੇਸ਼ਾ ਖੜ੍ਹਦੇ ਆ। ਤੇ ਮੈਂ ਕਹਿੰਦਾ ਕਿ ਇਹ ਦਿਲ ਜੇਹੜਾ ਗੁਰਦਾ ਹੁੰਦਾ, ਇਹ ਕਿਸੇ ਕਿਸੇ ਕੋਲ ਹੁੰਦਾ। ਆਪਦੇ ਮੂੰਹ ਦੀ ਬੁਰਕੀ ਚੋਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਲਈ ਹਾਜ਼ਰੀ ਲਾਉਣੀ, ਉਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਜਸਵਿੰਦਰ ਬਾਈ ਜੀ, ਅਸੀਂ ਜਿੰਨੀ ਕੁ ਜੋਗਰੇ ਆਂ ਤੁਹਾਡੇ ਨਾਲ ਆ, ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਆ। ਤੇ ਮੈਂ ਵੀ ਕਹਿੰਦਾ ਵੀ ਜਦੋਂ ਵੀ ਤੁਸੀਂ ਏਅਰ ਵੱਲ ਨੂੰ ਆਓ ਤਾਂ ਪੰਜ ਦਰਿਆ ਦਾ ਨਾਂ ਲੈ ਕੇ ਸਾਡੇ ਹਿੱਸੇ ਦਾ ਵੀ ਚਾਹ ਦਾ ਕੱਪ ਪੀ ਕੇ ਜਾਇਓ।
Thank you ਜੀ, ਸ਼ੁਕਰੀਆ।
ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ।
Thank you.